ਭੈਣ ਦੇ ਯਾਰ ਦਾ ਆਏ ਨਹੀਂ ਇੱਥੇ ਕੋਈ ਉਹ ਤੇਰੀ ਮਾਂ ਵਰਗੀ ਨਹੀਂ ਆਈ ਹੈ ਹਜੇ।
ਨਾ।
ਭੈਣ ਨੇ ਬਾਹਲਾ ਹੀ ਟਾਈਮ ਲਾਤਾ ਉਹਨਾਂ ਨੇ।
ਹੋਰ ਮੈਂ ਯਾਰ ਚਾਰ ਵਜੇ।
ਨਾਲ ਕਿਹਨੂੰ ਕਹਿਣ ਵਾਲਾ ਯਾਰ ਭੈਣ ਨਾ ਬਾਹਾਂ ਦੀ ਭੁੱਖੀਆਂ ਖੜੀ ਨੇ ਮਾਲ ਭੁੱਖਾ ਖੜਾ ਸਾਰਾ ਐ ਨਹੀਂ ਵੀ ਭੈਣ ਨਾਲ ਆ ਜੀ ਨਾ ਟਾਈਮ ਨਾਲ। ਉੱਥੇ ਹੀ ਬਹਿੰਦੇ ਜਾ ਕੇ ਜੇ ਇੱਕ ਵਾਰੀ ਜਾਣ ਦੇ ਤਾਂ ਰਾਤ ਦੇ ਗਈਆਂ ਵੀ ਤੁਸੀਂ ਦੱਸ ਵੀ ਹੁਣ ਤਾਂ ਆ ਸਕਦੇ ਹੋ।
ਹੋਰ ਗਾ ਉਹ ਨਾਲ ਕੁੜੀ ਭੱਜ ਉਹ ਕੁੜੀ ਵੀ ਭੱਜ ਗਈ ਨੂੰ ਆਏ ਨੀ ਹੈਗਾ ਮੈਂ ਸਕੂਲ ਜਾਣਾ।
ਹੋਰ ਨਾ ਕੁੜੀ ਨੇ ਅੱਜ ਮੈਨੂੰ ਲੱਗਦਾ ਉਹਨੇ ਵੀ ਕੋਈ ਹਾਜ਼ਰ ਗੈਰ ਹਾਜ਼ਰੀ ਲੱਗੀ
ਉਹ ਗਾ ਚਲੋ।
ਹੈਂ?
ਹੋਰ ਗਾ।
ਭੈਣ ਦਾ ਯਾਰ ਇਹਨਾਂ ਨੇ ਬੜਾ ਹੁੱਤ ਪਾਇਆ। ਵੀ ਡੰਗਰ ਭੁੱਖੇ ਮਰਦੇ ਆ ਦੱਸ ਤੂੰ।
ਕੌਣ ਆ ਗਿਆ ਯਾਰ? ਕੌਣ ਆ ਗਿਆ ਤਾਂ ਹਰਦੇ ਨਹੀਂ ਹੈਗੇ ਪਤਾ ਨਹੀਂ ਕੀ ਤੜਕੇ ਲੱਗੇ ਗੇਟ ਖੋਲਣ। ਕੌਣ ਹੈ? ਕੌਣ ਹੈ? ਅੱਛਾ ਮੈਂ ਖੋਲਦਾ। ਮੰਮੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹੋਰ ਠੀਕ ਆ?
ਹਾਂ। ਹੈ ਭੱਗ ਗਏ ਸੀ।
ਬੱਸ ਹੀ ਨਹੀਂ ਆਈ ਸੀ ਤਾਂ ਕਰਕੇ ਲੇਟ ਹੋ ਗਏ।
ਤੁਹਾਨੂੰ ਉਧਰ ਪਾਪਾ ਗਾਣਾ ਕੱਢੀ ਜਾਂਦਾ।
ਬੱਸ ਲੇਟ ਫੋਨ ਕਰਤਾ ਸਾਥੋਂ ਆਏ ਨਹੀਂ ਗਏ।
ਕੌਣ ਆਏ ਗੇਟ 'ਚ ਖੜਕਾਈ ਜਾਂਦਾ ਇਹ? ਕੌਣ ਲੱਗਦਾ ਭੈਣ ਦਾ ਮੈਨੂੰ ਲੱਗਦਾ ਕੌਣ ਆਈ ਲੱਗ ਗਿਆ ਟਾਈਮ ਹੁਣ ਆਉਣ ਦਾ। ਭੈਣ ਦਾ ਕਿਹੜੇ ਟਾਈਮ ਆਏ ਹੋ?
ਬੱਸ ਲੰਘ ਗਈ।
ਟਾਈਮ ਦੇਖ ਪਹਿਲਾਂ ਕਿੰਨਾ ਹੋ ਗਿਆ 4 ਵੱਜ ਗਏ।
ਬੱਸ ਲੰਘ ਗਈ ਸੀ ਤਾਂ ਕਰਕੇ ਨਹੀਂ ਆਇਆ ਹੈਗਾ ਲੇਟ
ਬੱਸ ਲੰਘ ਗਈ ਸੀ ਉਹ ਦੇਖ ਲਓ ਭੁੱਖੀਆਂ ਮਰੀ ਜਾਂਦੀਆਂ ਨਾਲੇ। ਉਹਨਾਂ ਨੂੰ ਸੰਨੀ ਨਹੀਂ ਪਾਈ ਕੁਛ ਹੋਰ ਨਹੀਂ ਮੈਂ ਹੁਣ ਆਇਆ ਹਜੇ ਬਰਨਾਲੇ ਤੋਂ।
ਬੱਸ ਲੰਘ ਗਈ ਸੀ ਤਾਂ ਕਰਕੇ। ਜੀ ਬੱਸ ਲੰਘ ਗਈ ਸੀ ਉਹਦਾ ਕਰਕੇ ਲੇਟ ਹੋ ਗਏ ਸੀ ਤਾਂ ਕਰਕੇ ਨਹੀਂ ਸਾਥੋਂ ਆਏ ਸੀ।
ਬੱਸ ਬੱਸ ਲੰਘ ਗਈ ਸੀਗੀ ਐ ਨਹੀਂ ਵੀ ਪਹਿਲਾਂ ਟਾਈਮ ਨਾਲ ਆ ਜੇ ਕੱਲ ਦੀਆਂ ਗਈਆਂ ਤੁਸੀਂ ਤੇ ਆਹੋ ਕਰੀ ਜਾਂਦੇ ਗੇ।
ਡੈਡੀ ਮੇਰੀ ਗੱਲ ਡੈਡੀ ਮੇਰੀ ਗੱਲ ਸੁਣ ਫਿਰ ਜਦੋਂ ਬੱਸ ਲੰਘ ਗਈ ਤੇ ਹੁਣ ਅਸੀਂ ਬੱਸ ਵਾਲੇ ਨੂੰ ਕੀ ਕਹਿਣਾ ਵੀ ਸਾਨੂੰ ਪਹਿਲੇ ਚੜਾ ਕੇ ਲੈ ਜਾਓ।
ਪਹਿਲਾਂ ਚੜ ਜਾਂਦੇ ਜ਼ਰੂਰੀ ਸੀ ਵੀ ਉਸੇ ਤੇ ਚੜਨਾ ਹੋਰ ਤੇ ਆ ਜਾਂਦੇ ਕਿਸੇ ਤੇ। ਇੱਧਰ ਮਾਨਸਾ ਕੰਨੀ ਦੀ 20 ਆਉਂਦੇ ਨੇ ਬੱਸਾਂ ਉੱਧਰ ਦੀ ਆ ਜਾਂਦੇ ਦੱਸ।
ਹੋਰ ਕੋਈ ਆਈ ਹੋਈ ਨਹੀਂ ਗੀ। ਮਾਨਸਾ ਕਰਨੀ ਦੀ ਅਸੀਂ ਕਿੱਧਰ ਦੀ ਆਉਂਦੀਆਂ?
ਆਈ ਹੋਈ ਨਹੀਂ ਸੀਗੀ।
20 ਬੱਸਾਂ ਆਉਂਦੇ ਨੇ ਮਾਨਸਾ ਕੰਨੀ ਦੀ ਉੱਧਰ ਦੀ ਨਹੀਂ ਆਇਆ ਜਾਂਦਾ ਭੈਣ ਦਾ ਸਾਰਾ ਦਿਨ
ਸੱਤ ਚੱਲ
ਸਾਨੂੰ ਸਾਨੂੰ ਪਤਾ ਹੀ ਨਹੀਂ ਸੀ ਵੀ ਮਾਨਸਾ ਕੰਨੀ ਦੀ ਵੀ ਕੋਈ ਬੱਸ ਆਉਂਦੀ ਆ।
ਲੰਘਾਤਾ।
ਅਸੀਂ ਕਿਹੜਾ ਇੱਧਰ ਦੀ ਕਦੇ ਗਏ ਆ?
ਤੁਹਾਨੂੰ ਕਾਹਨੂੰ ਪਤਾ ਤੁਸੀਂ ਤਾਂ ਅਣਜਾਣ ਹੋ ਬਿਲਕੁਲ ਤੁਹਾਨੂੰ ਤਾਂ ਪਤਾ ਹੀ ਨਹੀਂ ਕਿਸੇ ਚੀਜ਼ ਦਾ।
ਅਸੀਂ ਜਦੋਂ ਇੱਧਰ ਦੀ ਆਏ ਹੀ ਨਹੀਂ ਗਏ।
ਨਹੀਂ ਨਾਲੇ ਆਏ ਸੀ ਨਾਲੇ ਤੈਨੂੰ ਪਤਾ ਸੀ ਵੀ ਕੱਲ ਵੀ ਸਕੂਲ ਜਾਣਾ ਤੂੰ ਤੜਕੇ ਸੁਨੇਹਾ ਕਿਉਂ ਨਹੀਂ ਆਏ ਤੁਸੀਂ? ਨਾਲੇ ਆਪ ਦੀ ਛੁੱਟੀ ਮਰਵਾਦੀ ਸਕੂਲੋਂ ਤਾਂ।
ਫਿਰ ਜਦੋਂ ਮੇਰੀ ਮੰਮੀ ਫਿਰ ਜਦੋਂ ਮੇਰੀ ਮੰਮੀ ਨੂੰ ਘਰੋਂ ਕੱਢਤਾ ਫਿਰ ਮੈਂ ਵੀ ਤਾਂ ਉਹਦੇ ਨਾਲ ਹੀ ਜਾਣਾ ਸੀ।
ਘਰੋਂ ਕੱਢਤਾ ਮੈਂ ਥਾਪੜਾ ਮਾਰਨਾ। ਬੋਲਦੀ ਕਿਵੇਂ ਤੂੰ?
ਚਾਹ ਦੀ ਨੀ ਪਾਣੀ ਦੀ ਆ ਸਾਨੂੰ ਲੜਨ ਲੱਗਾ ਸਾਡੇ ਨਾਲ।
ਚਾਹ ਪਾਣੀ ਚਾਹ ਪਾਣੀ ਨਾ ਤੁਹਾਨੂੰ ਦੇਵਾਂ ਨੇਕੜੂ ਮੈਂ ਬਣਾ ਕੇ।
ਪਾਣੀ ਨਹੀਂ ਪੁੱਛਿਆ ਕੁਛ ਵੀ ਨਹੀਂ।
ਨਾ ਚਾਹ ਦਿੱਤੀ ਨਾ ਪਾਣੀ ਦਿੱਤਾ ਹੁਣ ਤਾਂ ਗਾਲਾਂ ਦੇਣ ਲੱਗ ਗਏ।
ਪਾਣੀ ਦਿੱਤਾ ਚਾਹ ਦਿੱਤਾ ਬਣਾਓ ਕੌਣ? ਮੈਂ ਭੁੱਖਾ ਮਰੀ ਜਾਣਾ ਕੱਲ ਦਾ।
ਤੁਸੀਂ ਬਣਾਓਗੇ ਚਾਹ ਪਾਣੀ ਹੁਣ?
ਭੈਣ ਦਾ ਅਸੀਂ ਤਾਂ ਗਵਾਂਢੇ ਤੋਂ ਮੰਗ ਮੰਗ ਖਾਂਦੇ ਆ ਰੋਟੀਆਂ।
ਇਹ ਤੂੰ ਇੱਕ ਦਿਨ ਹੀ ਖਾਧੀ ਆ ਕਿ ਬਾਅਦ ਦਿਨ ਖਾਧੀਆਂ ਨੇ?
ਦਿਨ ਖਾਧੀਆਂ ਦੋ ਦਿਨ ਖਾਧੀਆਂ।